ਇਹ ਸਤਿਗੁਰ ਦੀ ਵਡਿਆਈ ਹੈ, ਗੁਰੂ ਨਾਨਕ ਜੀ ਦੇ ਘਰ ਦੀ ਵਡਿਆਈ ਹੈ ਭਾਗਾਂ ਵਾਲਿਓ। ਜੇ ਸਤਿਗੁਰੂ ਸਿੰਘਾਸਨ ਤੇ ਬੈਠੇ ਨੇ, ਸਤਿਗੁਰੂ ਵੇਲੇ ਚਾਰ ਨੱਚਣ ਵਾਲੇ ਹੋਏ ਨੇ। ਨਾਮ ਆਇਆ ਫਕੀਰੀਆ, ਭੀਮਾ, ਭੋਲਾ ਤੇ ਸੰਗਤਾ। ਇਹ ਨੱਚ ਨੱਚ ਕੇ ਲੋਕਾਂ ਦੇ ਘਰੋਂ ਮੰਗ ਮੰਗ ਕੇ ਖਾਂਦੇ ਨੇ। ਲੋਕਾਂ ਦੇ ਘਰ ਜਾ ਕੇ ਏਦਾਂ ਝੋਲੀ ਆਪਣੀ ਅੱਡਦੇ ਨੇ, ਜੋ ਲੋਕ ਖੈਰ ਪਾਉਂਦੇ ਨੇ ਤੇ ਉਹਦੇ ਨਾਲ ਘਰ ਦਾ ਗੁਜ਼ਾਰਾ ਕਰਦੇ ਨੇ। ਅੰਦਰੋਂ ਦੁਖੀ ਨੇ ਕਿ ਏਦਾਂ ਜ਼ਿੰਦਗੀ ਬਤੀਤ ਹੋ ਰਹੀ ਹੈ, ਸਾਡੀ ਜ਼ਿੰਦਗੀ ਇਸੇ ਤਰ੍ਹਾਂ ਲੰਘਦੀ ਪਈ ਹੈ, ਅਸੀਂ ਮੰਗ ਮੰਗ ਕੇ ਲੋਕਾਂ ਦੇ ਘਰੋਂ ਖਾਂਦੇ ਹਾਂ, ਪੈਰਾਂ 'ਚ ਘੁੰਗਰੂ ਪਾਏ ਹੋਏ ਨੇ। ਕਈ ਲੋਕ ਮਜ਼ਾਕ ਵੀ ਕਰਦੇ ਨੇ, ਟਿੱਚਰਾਂ ਵੀ ਕਰਦੇ ਨੇ ਇਹਨਾਂ ਨੂੰ। ਸਤਸੰਗੀਓ, ਇੱਕ ਦਿਨ ਕਿਸੇ ਗੁਰਸਿੱਖ ਦੇ ਨਾਲ ਇਹਨਾਂ ਦਾ ਮਿਲਾਪ ਹੋਇਆ, ਆਖਿਆ ਤੂੰ ਗੁਰੂ ਨਾਨਕ ਜੀ ਦੇ ਘਰ ਦਾ ਸਿੱਖ ਵਾਂ, ਕੋਈ ਸਾਨੂੰ ਢੰਗ ਰਾਹ ਦੱਸ, ਅਸੀਂ ਲੋਕਾਂ ਦੇ ਅੱਗੇ ਜੋ ਲੋਕਾਂ ਦੇ ਘਰਾਂ ਜਾ ਕੇ ਝੋਲੀ ਅੱਡਦੇ ਆ, ਸਾਨੂੰ ਇਹ ਝੋਲੀ ਨਾ ਅੱਡਣੀ ਪਵੇ। ਲੋਕ ਸਾਨੂੰ ਟਿੱਚਰਾਂ ਵੀ ਕਰਦੇ ਨੇ, ਲੋਕ ਸਾਨੂੰ ਮਜ਼ਾਕ ਵੀ ਕਰਦੇ ਨੇ। ਉਸ ਵੇਲੇ ਗੁਰਮੁਖੋ ਸ਼ਰਧਾ ਵਾਲਾ ਗੁਰਸਿੱਖ ਸੀ। ਗੁਰਮੁਖੋ, ਮੈਂ ਅਕਸਰ ਤੁਹਾਡੇ ਚਰਨਾਂ 'ਚ ਬੇਨਤੀ ਕਰਦਾ ਹੁੰਨਾ, ਇੱਕ ਸ਼ਰਧਾ ਵਾਲਾ ਹੀ ਤੁਹਾਡੇ ਅੰਦਰ ਸ਼ਰਧਾ ਭਰ ਸਕਦਾ ਹੈ। ਅੱਜ ਸ਼ਰਧਾ ਵਾਲੇ ਨੇ ਐਸੀ ਬੈਠਵੀਂ ਚਾਰਜ ਕੀਤੀ, ਆਖਿਆ ਭਲਿਓ ਭਲਿਓ, ਤੁਸੀਂ ਆਪਣੀ ਝੋਲੀ ਗੁਰੂ ਨਾਨਕ ਜੀ ਦੇ ਘਰ ਜਾ ਕੇ ਅੱਡੋ। ਮੈਨੂੰ ਭਰੋਸਾ ਹੈ, ਵਿਸ਼ਵਾਸ ਹੈ, ਜਿਸ ਦਿਨ ਆਪਣੀ ਝੋਲੀ ਗੁਰੂ ਨਾਨਕ ਜੀ ਦੇ ਦਰ ਤੇ ਜਾ ਕੇ ਅੱਡ ਲਈ ਨਾ, ਤੁਹਾਨੂੰ ਫਿਰ ਸੰਸਾਰ ਵਿੱਚ ਕਿਸੇ ਅੱਗੇ ਝੋਲੀ ਅੱਡਣ ਦੀ ਲੋੜ ਨਹੀਂ ਪਵੇਗੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਮੇਰੇ ਕਹਿਣ ਤੇ ਇੱਕ ਵਾਰ ਗੁਰੂ ਨਾਨਕ ਜੀ ਦੇ ਦਰ ਤੇ ਜਾ ਕੇ ਆਪਣੀ ਝੋਲੀ ਅੱਡ ਲਓ ਸ਼ਰਧਾ ਭਾਵਨਾ ਦੇ ਨਾਲ। ਇਸ ਵੇਲੇ ਗੁਰੂ ਨਾਨਕ ਜੀ ਦੇ ਘਰ ਦੇ ਮਾਲਕ ਨੇ ਧੰਨ ਧੰਨ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਕੀਰਤਪੁਰ ਸਾਹਿਬ, ਉਹਨਾਂ ਅੱਗੇ ਜਾ ਕੇ ਝੋਲੀ ਅੱਡ ਲਓ। ਮੈਂ ਭਰੋਸੇ ਦੇ ਨਾਲ ਵਿਸ਼ਵਾਸ ਨਾਲ ਕਹਿੰਦਾ, ਕਿਸੇ ਅੱਗੇ ਝੋਲੀ ਅੱਡਣ ਦੀ ਲੋੜ ਨਹੀਂ ਪਵੇਗੀ। ਭਾਗਾਂ ਵਾਲਿਓ, ਇਹ ਫਿਰ ਬਾਲਾ ਪ੍ਰੀਤਮ ਜੀ ਦੀ ਸ਼ਰਨ ਵਿੱਚ ਆਉਂਦੇ ਨੇ। ਨੱਚਦੇ ਅੱਗੇ ਵੀ ਸਨ ਗੁਰਮੁਖੋ, ਅੱਜ ਬਾਲਾ ਪ੍ਰੀਤਮ ਦੀ ਸ਼ਰਨ ਵਿੱਚ ਆ ਕੇ ਪਰਮੇਸ਼ਰ ਦੀਆਂ ਵਡਿਆਈਆਂ ਕਰਦੇ ਨੇ, ਝੂਮ ਝੂਮ ਕੇ ਪਰਮੇਸ਼ਰ ਦੀਆਂ ਵਡਿਆਈਆਂ ਕਰਦੇ ਨੇ। ਬਾਅਦ ਵਿੱਚ ਸਤਿਗੁਰੂ ਨੂੰ ਬੇਨਤੀ ਕਰਦੇ ਨੇ, ਹੇ ਗਰੀਬ ਨਵਾਜ਼ ਸਤਿਗੁਰੂ ਜੀ, ਕਿਰਪਾ ਕਰੋ, ਬਖਸ਼ਿਸ਼ ਕਰੋ, ਸਾਡੇ ਤੇ ਰਹਿਮਤ ਕਰੋ, ਸਾਡੇ ਘਰ ਵੀ ਬਰਕਤਾਂ ਬਖਸ਼ੋ ਮਹਾਰਾਜ ਜੀ। ਲੋਕ ਸਾਨੂੰ ਟਿੱਚਰਾਂ ਕਰਦੇ ਨੇ, ਲੋਕ ਸਾਨੂੰ ਮਜ਼ਾਕ ਕਰਦੇ ਨੇ, ਅਸੀਂ ਮੰਗ ਮੰਗ ਕੇ ਗੁਜ਼ਾਰਾ ਕਰਦੇ ਹਾਂ।
ਉਸ ਵੇਲੇ ਸਤਿਗੁਰੂ ਜੀ ਆਖਣ ਲੱਗੇ, ਭਲਿਓ, ਗੁਰੂ ਨਾਨਕ ਦੀਆਂ ਸੰਗਤਾਂ ਦੀ ਸੇਵਾ ਕਰੋ, ਗੁਰੂ ਨਾਨਕ ਜੀ ਦੇ ਘਰ ਦੇ ਗੋਲੇ ਬਣ ਜਾਓ। ਗੁਰੂ ਹਰਕ੍ਰਿਸ਼ਨ ਸਾਹਿਬ ਜੀ ਕਹਿੰਦੇ, ਜਿਹੜਾ ਇਸ ਦਰ ਦਾ ਗੋਲਾ ਬਣ ਜਾਵੇ ਨਾ, ਜਿਹੜਾ ਇਸ ਦਰ ਦਾ ਗੋਲਾ ਬਣ ਜਾਵੇ, ਫਿਰ ਗੁਰੂ ਨਾਨਕ ਐਸੀ ਕਿਰਪਾ ਕਰਦਾ ਹੈ, ਗੁਰੂ ਨਾਨਕ ਐਸੀ ਕਿਰਪਾ ਕਰਦਾ ਹੈ, ਉਹਨੂੰ ਦੁਨੀਆ ਦਾ ਸੁਲਤਾਨ ਬਣਾ ਦਿੰਦਾ ਹੈ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਉਹ ਭਲਿਓ, ਇਸ ਦਰ ਦੇ ਗੋਲੇ ਬਣ ਜਾਵੋ। ਜਿਹੜਾ ਇਹ ਦਰ ਦਾ ਗੋਲਾ ਬਣ ਜਾਵੇ, ਮੇਰਾ ਗੁਰੂ ਨਾਨਕ ਉਹਨੂੰ ਦੁਨੀਆ ਦਾ ਬਾਦਸ਼ਾਹ ਬਣਾ ਕੇ ਰੱਖ ਦਿੰਦਾ ਹੈ। ਉਹਦੀਆਂ ਜਨਮਾਂ ਜਨਮਾਂ ਦੀਆਂ ਮੁਥਾਜੀਆਂ ਕੱਟ ਦਿੰਦਾ ਹੈ ਮੇਰਾ ਗੁਰੂ ਨਾਨਕ। ਭਾਗਾਂ ਵਾਲਿਓ, ਇਹ ਫਿਰ ਸੰਗਤਾਂ ਦੀ ਸੇਵਾ ਕਰਦੇ ਨੇ, ਜੂਠੇ ਬਰਤਨ ਮਾਂਜਦੇ ਨੇ, ਨਾਲ ਨਾਲ ਗੁਰਮੁਖੋ ਸੰਗਤਾਂ ਦੇ ਨਾਲ ਸਤਿਨਾਮ ਵਾਹਿਗੁਰੂ ਜਾਪ ਕਰਦੇ ਨੇ, ਸ਼ਬਦ ਦਾ ਅਭਿਆਸ ਕਰਦੇ ਨੇ। ਅੰਦਰ ਖੇੜਾ ਆਉਣਾ ਸ਼ੁਰੂ ਹੋ ਗਿਆ, ਉਹ ਅਵਸਥਾ ਬਣਦੀ ਜਾ ਰਹੀ ਹੈ, ਰੰਗ ਲਾਗਤ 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 ਹੈ। ਭਾਗਾਂ ਵਾਲਿਓ, ਫਿਰ ਸਤਿਗੁਰੂ ਇੱਕ ਦਿਨ ਕੋਲ ਬੁਲਾਉਂਦੇ ਨੇ, ਆਖਣ ਲੱਗੇ, ਹੁਣ ਗੁਰੂ ਨਾਨਕ ਨੇ ਤੁਹਾਡੇ ਤੇ ਕਿਰਪਾ ਕਰ ਦਿੱਤੀ ਹੈ, ਜਾਓ ਆਪਣੇ ਘਰ ਜਾਓ, ਜਾ ਕੇ ਕਿਰਤ ਸੱਚੀ ਉੱਚੀ ਕਿਰਤ ਕਰੋ, ਅੰਮ੍ਰਿਤ ਵੇਲੇ ਸ਼ਬਦ ਦਾ ਅਭਿਆਸ ਕਰੋ। ਭਾਗਾਂ ਵਾਲੇ ਇਹਨਾਂ ਹੱਥ ਜੋੜ ਲਏ, ਹੇ ਗਰੀਬ ਨਵਾਜ਼ ਸਤਿਗੁਰੂ ਜੀ, ਸਾਨੂੰ ਕੋਈ ਪੁੱਛਦਾ ਨਹੀਂ ਸੀ। ਮਹਾਰਾਜ, ਤੇਰੀਆਂ ਸੰਗਤਾਂ ਨੇ ਸਾਨੂੰ ਬੜਾ ਮਾਣ ਦਿੱਤਾ, ਤੇਰੇ ਦਰ ਤੋਂ ਸਾਨੂੰ ਬੜੀ ਵਡਿਆਈ ਮਿਲੀ। ਲੋਕ ਸਾਨੂੰ ਨੀਚ ਨੀਚ ਕਹਿੰਦੇ ਸਨ, ਪਰ ਸਤਿਗੁਰੂ ਇਸ ਦਰ ਤੋਂ ਸਾਨੂੰ ਬੜੀ ਵਡਿਆਈ ਮਿਲੀ। ਪਹਿਲਾਂ ਲੋਕ ਓਏ ਕਹਿ ਕੇ ਬੁਲਾਉਂਦੇ ਸਨ, ਹੁਣ ਲੋਕ ਸਤਿਕਾਰ ਦੇ ਨਾਲ ਸਾਨੂੰ ਬੁਲਾਉਂਦੇ ਨੇ। ਇਹ ਤਾਂ ਉਹ ਦਰ ਹੈ ਗੁਰਮੁਖੋ, ਨੀਚਾਂ ਅੰਦਰ ਨੀਚ ਜਾਤ, ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੈ ਸੰਗ ਸਾਥ, ਵੱਡਿਆਂ ਸਿਉ ਕਿਆ ਰੀਸ, ਜਿੱਥੇ ਨੀਚ ਸਮਾਲੀਅਨ ਤਿੱਥੇ ਨਦਰ ਤੇਰੀ ਬਖਸ਼ੀਸ਼। ਜਿਹਨੂੰ ਕੋਈ ਨਹੀਂ ਪੁੱਛਦਾ ਗੁਰਮੁਖੋ, ਉਹਨੂੰ ਇਸ ਦਰ ਤੋਂ ਵਡਿਆਈਆਂ ਮਿਲਦੀਆਂ ਨੇ, ਉਹਨੂੰ ਇਸ ਦਰ ਤੋਂ ਮਾਣ ਮਿਲਦਾ ਹੈ। ਕੋਈ ਬਣ ਜਾਵੇ ਸੀ ਗੁਰਮੁਖ ਗੁਰੂ ਨਾਨਕ ਜੀ ਦੇ ਘਰ ਦਾ ਗੋਲਾ, ਕੋਈ ਪ੍ਰੇਮ ਕਰੇ ਗੁਰੂ ਨਾਨਕ ਜੀ ਦੇ ਘਰ ਦੇ ਨਾਲ, ਗੁਰੂ ਨਾਨਕ ਸਾਹਿਬ ਮੁਥਾਜੀਆਂ ਵੀ ਉਹਦੀਆਂ ਕੱਟ ਦਿੰਦੇ ਨੇ, ਉਹਨੂੰ ਦੁਨਿਆਵੀ ਤਰੱਕੀਆਂ ਵੀ ਬਖਸ਼ਦੇ ਨੇ ਗੁਰੂ ਨਾਨਕ ਪਾਤਸ਼ਾਹ ਜੀ, ਅਧਿਆਤਮਿਕ ਤਰੱਕੀਆਂ ਵੀ ਬਖਸ਼ਦੇ ਨੇ ਉਹਨੂੰ, ਉਹਨੂੰ ਗੁਰਮਤਿ ਦੇ ਪੰਥੀ ਬਣਾ ਦਿੰਦੇ ਨੇ ਗੁਰੂ ਨਾਨਕ ਪਾਤਸ਼ਾਹ ਜੀ। ਭਾਗਾਂ ਵਾਲਿਓ, ਅੱਜ ਆਖਣ ਲੱਗੇ, ਸਤਿਗੁਰੂ ਸਾਨੂੰ ਕੋਈ ਪੁੱਛਦਾ ਨਹੀਂ ਸੀ, ਤੇਰੇ ਘਰੋਂ ਇੰਨਾ ਮਾਣ ਸਤਿਕਾਰ ਮਿਲਿਆ, ਕਿਰਪਾ ਕਰੋ, ਤਰਸ ਕਰੋ, ਹੁਣ ਸਾਨੂੰ ਆਪਣੀ ਪਿਆਰੀ ਸਿੱਖੀ ਬਖਸ਼ੋ ਮਹਾਰਾਜ ਜੀ।
ਝੋਲੀ ਅੱਡ ਕੇ ਅੱਜ ਗੁਰੂ ਨਾਨਕ ਜੀ ਦੇ ਘਰੋਂ ਸਿੱਖੀ ਪਏ ਮੰਗਦੇ ਨੇ ਬਾਲਾ ਪ੍ਰੀਤਮ ਜੀ ਦੇ ਕੋਲੋਂ। ਸਤਿਗੁਰ ਨੇ ਜੋ ਉਸ ਵੇਲੇ ਮਰਿਆਦਾ ਸੀ ਚਰਨ ਪਾਹੁਲ ਦੀ, ਚਾਰਾਂ ਨੂੰ ਸਿੱਖੀ ਦੀ ਦਾਤ ਦਿੱਤੀ ਗੁਰਮੁਖੋ। ਹੁਣ ਫਕੀਰੀਆ ਬਣ ਗਿਆ ਭਾਈ ਫਕੀਰੀਆ, ਭੋਲਾ ਬਣ ਗਿਆ ਭਾਈ ਭੋਲਾ ਜੀ, ਇਧਰੋਂ ਭਾਈ ਭੀਮਾ ਜੀ, ਭਾਈ ਸੰਗਤਾ ਜੀ। ਹੁਣ ਆਪਣੇ ਘਰ ਜਾ ਕੇ ਸੱਚੀ ਸੁੱਚੀ ਕਿਰਤ ਕਰਦੇ ਨੇ। ਕੁਝ ਸਮੇਂ ਬਾਅਦ ਇਹ ਸਤਿਗੁਰ ਦੀ ਸ਼ਰਨ ਵਿੱਚ ਆਉਂਦੇ ਨੇ। ਹੁਣ ਅਵਸਥਾ ਉੱਪਰਲੀ ਬਣ ਚੁੱਕੀ ਹੈ ਗੁਰਮੁਖੋ। ਨਾ ਕੋ ਵੈਰੀ ਨਹੀਂ ਬਿਗਾਨਾ, ਸਗਲ ਸੰਗ ਹਮਕੋ ਬਣਿਆਈ। ਅੱਜ ਆ ਕੇ ਸਤਿਗੁਰ ਦੇ ਚਰਨਾਂ ਤੇ ਨਮਸਕਾਰ ਕਰਦੇ ਨੇ, ਸਤਿਗੁਰੂ ਹੁਣ ਅਗਲੀ ਬਖਸ਼ਿਸ਼ ਕਰੋ। ਬੜਾ ਆਪਨੇ ਮਾਣ ਸਤਿਕਾਰ ਬਖਸ਼ਿਆ ਮਹਾਰਾਜ ਜੀ, ਉਹ ਸੰਗਤਾਂ ਵੀ ਮਾਣ ਸਤਿਕਾਰ ਦਿੰਦੀਆਂ ਨੇ। ਸਤਿਗੁਰੂ ਜੀ ਆਖਣ ਲੱਗੇ, ਭਲਿਓ, ਹੁਣ ਤੁਹਾਡੀ ਰਸਨਾ ਤੇ ਨਾਮ ਦੇ ਸਦਕੇ, ਸਿਮਰਨ ਦੇ ਸਦਕੇ ਗੁਰੂ ਨਾਨਕ ਜੀ ਦਾ ਵਾਸਾ ਹੋਵੇਗਾ। ਸੱਚੀ ਸੁੱਚੀ ਕਿਰਤ ਕਰੋ, ਅੰਮ੍ਰਿਤ ਵੇਲੇ ਧਰਮਸ਼ਾਲਾ ਜਾ ਕੇ ਸ਼ਬਦ ਦਾ ਅਭਿਆਸ ਕਰਨਾ ਹੈ, ਨਾਮ ਜਪਣਾ ਹੈ। ਭਲਿਓ, ਨਾਲ ਨਾਲ ਫਿਰ ਸਿੱਖੀ ਦਾ ਪ੍ਰਚਾਰ ਵੀ ਕਰਨਾ ਹੈ। ਸਤਿਗੁਰੂ ਜੀ ਆਖਣ ਲੱਗੇ, ਪਰ ਇੱਕ ਗੱਲ ਯਾਦ ਰੱਖਿਓ, ਆਪਣੇ ਜੀਵਨ ਦੇ ਵਿੱਚ ਦਇਆ ਜ਼ਰੂਰ ਰੱਖਣੀ ਹੈ। ਦਇਆ, ਆਪਣੇ ਜੀਵਨ ਦੇ ਵਿੱਚ ਦਇਆ ਦਾ ਗਹਿਣਾ ਪਹਿਨ ਕੇ ਰੱਖਣਾ ਹੈ, ਦਇਆ ਵਾਲਾ ਸੁਭਾਅ ਬਣਾ ਕੇ ਰੱਖਣਾ ਹੈ। ਭਾਗਾਂ ਵਾਲਿਓ, ਇਹ ਦਇਆ ਜ਼ਿੰਦਗੀ ਵਿੱਚ ਬੜੀ ਜ਼ਰੂਰੀ ਜੇ। ਇਹ ਦਇਆ ਦਾ ਗਹਿਣਾ ਪਹਿਨਣਾ ਬਹੁਤ ਜ਼ਰੂਰੀ ਹੈ। ਤਦ ਤੱਕ ਬੰਦਾ ਧਰਮੀ ਨਹੀਂ ਹੋ ਸਕਦਾ ਜਦ ਤੱਕ ਬੰਦੇ ਦੇ ਜੀਵਨ 'ਚ ਦਇਆ ਨਹੀਂ ਹੈ। ਰੋਜ਼ਾਨਾ ਤੁਸੀਂ ਪੜ੍ਹਦੇ ਹੋ, ਧੌਲ ਧਰਮ ਦਇਆ ਕਾ ਪੂਤ। ਦਇਆ ਮਾਂ ਹੈ, ਧਰਮ ਪੁੱਤਰ ਹੈ। ਮਾਂ ਹੋਵੇਗੀ ਤਾਂ ਪੁੱਤਰ ਹੋਵੇਗਾ ਨਾ, ਦਇਆ ਹੋਵੇਗੀ ਤਾਂ ਧਰਮ ਹੋਵੇਗਾ। ਜੇ ਮਾਂ ਹੀ ਨਹੀਂ ਤਾਂ ਪੁੱਤਰ ਕਿੱਥੋਂ ਆ ਜਾਵੇਗਾ? ਜਦ ਤੱਕ ਦਇਆ ਨਹੀਂ, ਤਦ ਤੱਕ ਬੰਦਾ ਧਰਮੀ ਨਹੀਂ ਬਣ ਸਕਦਾ ਗੁਰਮੁਖੋ। ਬਹਿਰੂਪੀਆ ਬਣ ਸਕਦਾ ਹੈ, ਢੋਂਗੀ ਬਣ ਸਕਦਾ ਹੈ, ਪਰ ਧਰਮੀ ਨਹੀਂ ਕਦੀ ਬਣ ਸਕਦਾ। ਕਿਉਂ? ਜੇ ਦਇਆ ਨਹੀਂ ਜੀਵਨ ਦੇ ਵਿੱਚ। ਅਰਦਾਸ ਕਰਿਓ, ਹੇ ਗਰੀਬ ਨਵਾਜ਼ ਸਤਿਗੁਰੂ ਜੀ, ਕਿਰਪਾ ਕਰਿਓ, ਸਾਡੇ ਜੀਵਨ ਵਿੱਚ ਵੀ ਦਇਆ ਆ ਜਾਵੇ। ਮਾਂ ਹੋਵੇਗੀ ਤਾਂ ਪੁੱਤਰ ਹੋਵੇਗਾ ਗੁਰਮੁਖੋ। ਇਸੇ ਤਰ੍ਹਾਂ ਦਇਆ ਹੋਵੇਗੀ ਤਾਂ ਬੰਦਾ ਧਰਮੀ ਹੋ ਸਕਦਾ ਹੈ। ਹੁਣ ਸਤਿਗੁਰੂ ਕੋਲ ਆਗਿਆ ਲੈ ਕੇ ਆਪਣੇ ਇਲਾਕੇ 'ਚ ਜਾਂਦੇ ਨੇ, ਜਿੱਥੇ ਆਪਣੀ ਸੱਚੀ ਸੁੱਚੀ ਕਿਰਤ ਕਰਦੇ ਨੇ, ਨਾਲ ਨਾਲ ਸਿੱਖੀ ਦਾ ਪ੍ਰਚਾਰ ਕਰਦੇ ਨੇ। ਲੋਕ ਇਹਨਾਂ ਦਾ ਬੜਾ ਸਤਿਕਾਰ ਕਰਦੇ ਨੇ। ਹੁਣ ਇੱਕ ਉਹ ਸਮਾਂ ਹੈ ਗੁਰਮੁਖ, ਕੋਈ ਇਹਨਾਂ ਨੂੰ ਪੁੱਛਦਾ ਨਹੀਂ ਸੀ, ਦਰ ਦਰ ਤੇ ਝੋਲੀ ਅੱਡ ਕੇ ਮੰਗ ਕੇ ਖਾਂਦੇ ਸਨ। ਗੁਰਮੁਖੋ, ਅੱਜ ਗੁਰੂ ਨਾਨਕ ਜੀ ਨੇ ਐਸੀ ਕਿਰਪਾ ਕੀਤੀ, ਦੂਜੇ ਨੇ ਝੋਲੀਆਂ ਭਰਨ ਵਾਲਾ ਇਹਨਾਂ ਨੂੰ ਬਣਾ ਦਿੱਤਾ।
ਭਾਗਾਂ ਵਾਲਿਓ, ਜਿਨ੍ਹਾਂ ਦਾ ਪ੍ਰਕਾਸ਼ ਦਿਹਾੜਾ ਕੱਲ੍ਹ ਲੰਘ ਕੇ ਗਿਆ, ਬਹੁਤ ਦਿਆਲੂ ਨੇ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਜੀ। ਤਨ ਦੇ ਰੋਗ ਵੀ ਦੂਰ ਕਰਦੇ ਨੇ, ਮਨ ਦੇ ਰੋਗ ਵੀ ਦੂਰ ਕਰਦੇ ਨੇ।